ਤੇ ਉਹ ਜਿਹੜਾ ਬੜਾ ਥਾਪੀਆਂ ਮਾਰਦਾ ਸੀ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਇੱਕ ਕਿਹੜੇ ਬਾਗ ਦੀ ਮੂਲੀ, ਅੱਜ ਤਾਂ ਬੜੇ ਵੱਡੇ ਪੱਟ ਦਿੱਤੇ। ਤੇ ਪੱਤਰਕਾਰਾਂ ਨੇ ਸਵਾਲ ਦਾ ਜਵਾਬ ਪੁੱਛਿਆ ਕਿ ਮਜੀਠੀਏ ਤੇ ਭਗਵੰਤ ਮਾਨ। ਉਸ ਤੋਂ ਬਾਅਦ 84 ਦੇ ਵਿੱਚ ਜੋ ਕੁਝ ਹੁੰਦਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਕਿਹੜੇ ਕਿਹੜੇ ਲੀਡਰ ਹੱਥ ਖੜੇ ਕਰਕੇ ਆਏ ਆ, ਕਿਹੜੇ ਕਿਹੜੇ ਨੇ ਗੱਦਾਰੀਆਂ ਕੀਤੀਆਂ, ਉਹਦੇ ਵਿੱਚ ਨਾਮ ਪ੍ਰਕਾਸ਼ ਬਾਦਲ ਦਾ ਸ਼ਾਮਲ ਆਉਂਦਾ। ਇੱਥੋਂ ਤੱਕ ਕਿ 13 ਸਿੰਘ ਸ਼ਹੀਦ ਕੀਤੇ ਸੀ, ਕਰੀਬ 78 ਦੇ ਕਰੀਬ ਜਿਹੜਾ ਜ਼ਖਮੀ ਹੋ ਗਿਆ ਸੀ ਗੁਰਬਚਨ ਸਿੰਘ ਨਿਰੰਕਾਰੀ, ਉਸ ਨੂੰ ਜਿਹੜਾ ਉੱਥੋਂ ਕੱਢ ਕੇ ਜਿਹੜਾ ਉਹਨੂੰ ਸਮਾਗਮ ਪਹਿਲਾਂ ਉਹਦਾ ਕਰਾਇਆ ਗਿਆ, ਫਿਰ ਉੱਥੋਂ ਜਦੋਂ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਦੋਂ ਕਤਲ ਹੁੰਦਾ, ਜਦੋਂ ਕੋਹ ਕੋਹ ਕੇ ਸਵਰਨ ਘੋਟਣੇ ਵਰਗੇ ਸ਼ਹੀਦ ਕਰਦੇ ਆ, ਉਦੋਂ ਵੀ ਬਾਦਲ ਦਾ ਨਾਮ ਹੁੰਦਾ। ਕਹਿੰਦੇ ਬਾਦਲ ਤੇ ਬੜਾ ਕੁਝ ਜੋ ਕੁਝ ਕੀਤਾ ਤੇ ਅੱਜ ਕਹਿੰਦੇ ਜੇਲ੍ਹ ਦੇ ਵਿੱਚ ਬੈਠਾ ਮਜੀਠੀਆ ਤੜਫ ਰਿਹਾ, ਰੋਂਦਾਗਾ। ਅੱਜ ਉਹਦਾ ਪਰਿਵਾਰ ਰੋਂਦਾਗਾ। ਇਹ ਆਪਾਂ ਸਭ ਤੋਂ ਤੁਸੀਂ ਜਾਣੀਓ ਕਿ ਅਕਾਲੀਆਂ ਨੇ ਸਭ ਤੋਂ ਵੱਧ ਜਿਹੜਾ ਪੰਜਾਬ ਦੇ ਵਿੱਚ ਘਾਣ ਕੀਤਾ, ਪੰਜਾਬ ਮਾਵਾਂ ਦੇ ਪੁੱਤ ਮਾਰੇ ਆ। ਇਹ ਗੱਲ ਸਰਕਾਰਾਂ ਵੱਲੋਂ ਕਹੀ ਜਾ ਰਹੀ ਹੈ, ਲੋਕਾਂ ਵੱਲੋਂ ਕਹੀ ਜਾ ਰਹੀ ਆ ਕਿ ਮਜੀਠੀਏ ਨੇ ਬੜੇ ਮਾਵਾਂ ਦੇ ਪੁੱਤ ਮਾਰੇ ਆ। ਉਸ ਤੋਂ ਪਹਿਲਾਂ ਕਿਤੇ ਰੁਪਈਆਂ ਪਿੱਛੇ ਨਾ ਫਿਰ ਜਿਓ। 1978 ਦਾ ਦਹਾਕਾ ਦੇਖ ਲਿਓ, 1984 ਦਾ ਦਹਾਕਾ ਦੇਖ ਲਿਓ, ਔਰ ਬਰਗਾੜੀ ਦਾ ਦਹਾਕਾ ਦੇਖ ਲਿਓ। ਸਾਡੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਦੀਆਂ, ਇਹਦਾ ਜਿਹੜਾ ਇਨਸਾਫ ਤੇ ਅੱਜ ਉਹ ਫੜਾਂ ਨੇ ਜਿਹੜੀਆਂ ਕਿ ਮਜੀਠੀਏ ਦੀਆਂ ਅੱਜ ਚੀਕਾਂ ਨਿਕਲਦੀਆਂ ਦਿਖਾਈ ਦੇ ਰਹੀਆਂ ਨੇ। ਅੱਜ ਮਜੀਠੀਆ ਉਹ ਜੇਲ੍ਹ ਦੇ ਵਿੱਚ ਕਹਿੰਦੇ ਇੱਕ ਬੱਚੇ ਵਾਂਗ ਰੋ ਰਿਹਾ ਗਾ। ਇਹ ਹਾਲਤ ਅੱਜ ਬਣੀ ਹੋਈ ਆ। ਕਹਿੰਦੇ ਭਗਵੰਤ ਮਾਨ ਸਾਡੇ ਨਾਲ ਧੱਕਾ ਕਰ ਰਿਹਾ, ਭਗਵੰਤ ਮਾਨ ਸਾਡੇ ਨਾਲ ਸਿਆਸੀ ਕਿਣਾ ਕੱਢ ਰਿਹਾ ਗਾ। ਜਦੋਂ ਤੁਸੀਂ ਕਿਸੇ ਨੂੰ ਭਾਈ ਮੁੱਖ ਮੰਤਰੀ ਨੂੰ ਲਲਕਾਰੋਗੇ, ਦਬਗਜੇ ਮਾਰੋਗੇ, ਥਾਪੀਆਂ ਮਾਰੋਗੇ, ਮੁੱਛਾਂ ਨੂੰ ਤਾਅ ਦੇ ਕੇ ਜੀ ਭਗਵੰਤ ਮਾਨ ਸਾਡਾ ਕੀ ਕਰ ਲੂਗਾ? ਬਚ ਕੇ ਰਹੀ ਭਗਵੰਤ ਮਾਨਾ, ਬਾਦਲ ਬੜਾ ਖਿਡਾਰੀ ਆ। ਇਹ ਤੁਸੀਂ ਸਤਰਾਂ ਸੁਣੀਆਂ ਹੋਣੀਆਂ, ਇੱਕ ਢਾਡੀ ਦੀਆਂ ਲਾਈਨਾਂ ਸੀ। ਇੱਕ ਢਾਡੀ ਨੇ ਵਾਰ ਉਦੋਂ ਗਾਈ ਸੀ ਜਦੋਂ ਕਿ ਚੋਣਾਂ ਹੋ ਰਹੀਆਂ ਸੀ ਪੰਜਾਬ ਦੇ ਵਿੱਚ। ਉਦੋਂ ਮੁੱਖ ਮੰਤਰੀ ਜਿਹੜਾ ਬਣਨਾ ਸੀ, ਤੈਅ ਹੋਣਾ ਸੀ। ਅਜੇ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਇਹਦੇ ਵਿੱਚ ਆਈ ਹੋਈ ਸੀ, ਜਿਹੜੇ ਕਿ ਆਪਾਂ ਕਹਿ ਦਈਏ ਕਿ ਪੰਜਾਬ ਦੇ ਵਿੱਚ। ਤੇ ਦੂਸਰੇ ਪਾਸੇ ਜਿਹੜਾ ਉਦੋਂ ਜਿਹੜਾ ਮੁੱਖ ਮੰਤਰੀ ਸੀ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਉਹ ਜਿਉਂਦਾ ਹੁੰਦਾ ਸੀ, ਤਾਂ ਉਹਨਾਂ ਨੇ ਕਿਹਾ ਕਿ ਬਾਦਲ ਉਹ ਵੱਡਾ ਖਿਡਾਰੀ ਆ ਜਿਹਨੇ ਕਿ ਲੋਕਾਂ ਦੇ ਵੱਡੇ ਵੱਡਿਆਂ ਦੇ ਖੰਭ ਪੱਟ ਦਿੱਤੇ ਆ, ਕਿ ਵੱਡੇ ਵੱਡੇ ਜਿਹੜੇ ਦਬਗਜੇ ਆ, ਜਿਹੜੇ ਅਫਸਰ ਸੀ ਜਾਂ ਅਫਸਰਸ਼ਾਹੀ ਸੀ, ਜਾਂ ਗੁਰਚਰਨ ਸਿੰਘ ਟੌਹੜਾ ਵਰਗੇ, ਜਗਦੇਵ ਸਿੰਘ ਤਲਵੰਡੀ ਵਰਗੇ, ਜਾਂ ਉਸ ਤੋਂ ਹੋਰ ਵੱਡੇ ਕਮਲਜੀਤ ਸਿੰਘ ਵਰਗੇ ਅਕਾਲੀ ਆਗੂ ਹੋਏ ਨੇ, ਉਹਨਾਂ ਨੂੰ ਜਿਹੜੀ ਸਾਰਿਆਂ ਨੂੰ ਜਿਹੜਾ ਕਿ ਇੱਕ ਪਾਸੇ ਕਰ ਦਿੱਤਾ ਬਾਦਲ ਨੇ। ਤਾਂ ਜਿਹੜਾ ਬਾਦਲ ਲਗਾਤਾਰ ਜਿਹੜਾ ਪੰਜ ਵਾਰੀ ਮੁੱਖ ਮੰਤਰੀ ਬਣਿਆ ਪੰਜਾਬ ਦਾ, ਕਹਿੰਦੇ ਸਿਆਸਤ ਦੇ ਵਿੱਚੋਂ ਸਭ ਤੋਂ ਵੱਡਾ ਜੇਕਰ ਮੰਨਿਆ ਜਾਂਦਾ ਬਾਬਾ ਬੋਹੜ, ਤਾਂ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਸੀ। ਪਰ ਉਹਦੀਆਂ ਜੋ ਲੀਹਾਂ ਤੇ ਤੁਰਨ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਬਾਦਲ ਨੇ, ਤੇ ਨਹੀਂ ਤੁਰ ਸਕਿਆ। ਹੁਣ ਗੱਲ ਕਰਦੇ ਹਾਂ ਆਪਾਂ ਅੱਜ ਸਿਆਸਤ ਦੀ, ਭਗਵੰਤ ਮਾਨ ਦੀ। ਅੱਜ ਭਗਵੰਤ ਮਾਨ ਨੇ ਜਿਹੜਾ ਕਿ ਮਜੀਠੀਏ ਨੂੰ ਕਿਵੇਂ ਅੰਦਰ ਰੱਖਿਆ, ਇਹਦੇ ਬਾਬਤ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲੈਣਾ ਤੇ ਅੱਗੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਣਾ। ਸ਼ੇਅਰ ਕਰਨ ਤੋਂ ਬਾਅਦ ਜਿਹੜਾ ਇੱਕ ਹੋਰ ਬੇਨਤੀ ਹੈ, ਜਿਹੜਾ ਚੈਨਲ ਨੂੰ ਜਿਨ੍ਹਾਂ ਤੱਕ ਅਜੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਆਪਣੇ ਕਮੈਂਟ ਜ਼ਰੂਰ ਲਿਖ ਦਿਆ ਕਰੋ, ਕਮੈਂਟਾਂ ਦੇ ਨਾਲ ਤੁਹਾਡੇ ਸੁਝਾਅ ਆਉਣੇ ਬਹੁਤ ਜ਼ਰੂਰੀ ਆ। ਆਪਾਂ ਹੁਣ ਗੱਲ ਸ਼ੁਰੂ ਕਰਦੇ ਆ, ਖਬਰ ਹਾਸਲ ਕਰਦੇ ਆ ਕਿ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਆ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀਨੀਅਰ ਆਗੂ ਆ ਤੇ ਵਿੱਤ ਮੰਤਰੀ ਰਹਿ ਚੁੱਕਿਆ ਹੈਗਾ, ਤੇ ਉਹ ਜਿਹੜਾ ਬੜਾ ਥਾਪੀਆਂ ਮਾਰਦਾ ਸੀ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਇੱਕ ਕਿਹੜੇ ਬਾਗ ਦੀ ਮੂਲੀ, ਅੱਜ ਤਾਂ ਵੱਡੇ ਵੱਡੇ ਪੱਟ ਦਿੱਤੇ। ਤੇ ਪੱਤਰਕਾਰਾਂ ਨੇ ਸਵਾਲ ਦਾ ਜਵਾਬ ਪੁੱਛਿਆ ਕਿ ਮਜੀਠੀਏ ਤੋਂ ਕਿ ਭਗਵੰਤ ਮਾਨ 2027 ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਕੀ ਜਿੱਤ ਪ੍ਰਾਪਤ ਕਰ ਸਕਣਗੇ, ਤਾਂ ਬਿਕਰਮ ਸਿੰਘ ਮਜੀਠੀਏ ਵੱਲੋਂ ਇਹ ਗੱਲ ਕਹੀ ਗਈ ਕਿ 2027 ਦੀਆਂ ਚੋਣਾਂ ਤਾਂ ਬਹੁਤ ਦੂਰ ਆ, 2025-26 ਲੰਘਾ ਦੇ ਭਗਵੰਤ ਮਾਨ ਤਾਂ ਬਹੁਤ ਆ, ਕਿਉਂਕਿ ਇਹਦਾ ਕਹਿੰਦੇ ਲੀਵਰ ਜੇ ਡੈਮੇਜ ਹੋ ਜੂਗਾ। ਜਿਹੜਾ ਇਹ ਗੱਲ ਆ, ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਜੋ ਕਿ ਅੱਜ ਨਾਭਾ ਦੀ ਜੇਲ੍ਹ ਵਿੱਚ ਆ, ਉਹ ਨਾਭਾ ਦੀ ਜੇਲ੍ਹ ਦੇ ਵਿੱਚ ਕਿਹਨੇ ਬੰਦ ਕੀਤਾ, ਕਿਉਂ ਬੰਦ ਕੀਤਾ, ਉਹ ਤੁਹਾਨੂੰ ਸਾਰਾ ਭਲੀ ਭਾਂਤ ਜਾਣੂ ਆ ਕਿ ਆਮਦਨ ਤੋਂ ਵੱਧ ਜਾਇਦਾਦ ਆ, ਕਰੋੜਾਂ ਦੀ ਜਾਇਦਾਦ, 700 ਕਰੋੜ ਦੀ ਜਾਇਦਾਦ, ਵਿਜੀਲੈਂਸ ਵੱਲੋਂ ਜਿਹੜਾ ਵੱਡੇ ਸਬੂਤ, ਚਾਰ ਟਰੰਕ ਫਾਈਲਾਂ ਦੇ ਭਰ ਕੇ ਚਾਰਜ ਸ਼ੀਟ ਜਿਹੜੀ ਦਾਖਲ ਕੀਤੀ ਗਈ ਆ।
ਕੋਰਟ ਦੇ ਵਿੱਚ, ਮੋਹਾਲੀ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਨਾਭਾ ਜੇਲ੍ਹ ਦੇ ਵਿੱਚ ਇਸ ਸਮੇਂ ਮਜੀਠੀਆ ਬੰਦ ਆ। ਤੁਸੀਂ ਕਹਿੰਦੇ ਸੀ ਕਿ ਬਾਦਲ ਬੜਾ ਖਿਡਾਰੀ ਆ ਤੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਉਸ ਤੋਂ ਵੀ ਜਿਹੜਾ ਅੱਗੇ ਚੱਲਿਆ ਗਿਆ। ਭਗਵੰਤ ਮਾਨ ਮੈਨੂੰ ਲੱਗਦਾ ਕਿ ਸ਼ਾਇਦ ਦੂਜਾ ਮੁੱਖ ਮੰਤਰੀ ਬਣ ਸਕਦਾ, ਕਿ ਜੇਕਰ ਬਾਦਲ ਤੋਂ ਬਾਅਦ ਮੁੱਖ ਮੰਤਰੀ ਹੋਊਗਾ ਤੇ ਸ਼ਾਇਦ ਭਗਵੰਤ ਮਾਨ ਦਾ ਜਿਹੜਾ ਨਾਮ ਆ ਉਹ ਦਰਜ ਹੋ ਸਕਦਾਗਾ। ਇਹ ਜਿਹੜਾ ਲੱਗਦਾ ਕਿ ਜਿਹੜਾ ਸਿਆਸਤ ਕਹਿੰਦੇ, ਕਿਉਂਕਿ ਕਮੇਡੀ ਕਲਾਕਾਰ ਸੀ, ਉਦੋਂ ਸਿਆਸਤ ਬੜੀ ਸਿੱਖਦੀ ਬੰਦਾ। ਕਈ ਵਾਰੀ ਬੰਦੇ ਦੇ ਅੰਦਰ ਬੜੀ ਚੀਜ਼ਾਂ ਹੁੰਦੀਆਂ ਨੇ, ਜਦੋਂ ਬੰਦਾ ਉਭਾਰਦਾ ਉਹ ਚੀਜ਼ਾਂ ਨਿਕਲਦੀਆਂ ਨੇ ਬਾਹਰ, ਉਦੋਂ ਪਤਾ ਲੱਗਦਾ। ਹੁਣ ਮਜੀਠੀਆ ਬੜੀਆਂ ਥਾਪੀਆਂ ਮਾਰਦਾ ਹੁੰਦਾ ਸੀ, ਲਲਕਾਰੇ ਮਾਰਦਾ ਹੁੰਦਾ ਸੀ ਕਿ ਮੈਂ ਭਗਵੰਤ ਮਾਨ ਨੂੰ ਐ ਕਰ ਦੂੰਗਾ, ਭਗਵੰਤ ਮਾਨ ਨੂੰ ਮੈਂ ਫਲਾਨਾ ਕਰ ਦੂੰਗਾ, ਧਮਕਾ ਕਰ ਦੂੰਗਾ, ਭਗਵੰਤ ਮਾਨ ਕਾਹਦੀ ਬਾਤ ਦੀ ਮੂਲੀ ਆ। ਤੇ ਮੈਨੂੰ ਲੱਗਦਾ ਭਗਵੰਤ ਮਾਨ ਮੂਲਾ ਨਿਕਲਿਆ, ਤੂੰ ਕਹਿੰਦਾ ਸੀ ਮੂਲੀ ਆ। ਤੇ ਬੜਾ ਕੁਝ ਜੋ ਕੁਝ ਕੀਤਾ ਤੇ ਅੱਜ ਕਹਿੰਦੇ ਜੇਲ੍ਹ ਦੇ ਵਿੱਚ ਬੈਠਾ ਮਜੀਠੀਆ ਤੜਫ ਰਿਹਾ, ਰੋਂਦਾਗਾ। ਅੱਜ ਉਹਦਾ ਪਰਿਵਾਰ ਰੋਂਦਾਗਾ, ਕਹਿੰਦੇ ਭਗਵੰਤ ਮਾਨ ਸਾਡੇ ਨਾਲ ਧੱਕਾ ਕਰ ਰਿਹਾ, ਭਗਵੰਤ ਮਾਨ ਸਾਡੇ ਨਾਲ ਸਿਆਸੀ ਕਿਣਾ ਕੱਢ ਰਿਹਾਗਾ। ਜਦੋਂ ਤੁਸੀਂ ਕਿਸੇ ਨੂੰ ਭਾਈ ਮੁੱਖ ਮੰਤਰੀ ਲਲਕਾਰੋਗੇ, ਦਬਗਜੇ ਮਾਰੋਗੇ, ਥਾਪੀਆਂ ਮਾਰੋਗੇ, ਮੁੱਛਾਂ ਨੂੰ ਤਾ ਦੇ ਕੇ ਜੀ ਭਗਵੰਤ ਮਾਨ ਸਾਡਾ ਕੀ ਕਰ ਲੂਗਾ? ਕਿ ਅਸੀਂ ਤੁਹਾਨੂੰ ਪਤਾ, ਤੁਹਾਨੂੰ ਇਹ ਹੰਕਾਰ ਸੀ ਕਿ ਅਸੀਂ 2027 ਦੀਆਂ ਚੋਣਾਂ, ਸਾਡੇ ਕੋਲ ਬੜਾ ਅਰਬਾਂ ਰੁਪਈਆ ਹੈਗਾ, ਕਰੋੜਾਂ ਰੁਪਈਆ, ਅਸੀਂ ਵੰਡ ਕੇ ਲੋਕਾਂ ਨੂੰ ਭਰਮਾ ਲੈਣਾ ਤੇ ਫਿਰ ਅਸੀਂ ਆਪਣਾ ਜਿਹੜਾ ਕੁਰਸੀ ਚਮਕਾ ਲੈਣੀ ਆ। ਪਰ ਮਜੀਠੀਏ ਦੀ ਜਿਹੜੀ ਇਹ ਗੱਲ ਉਲਟ ਹੋਈ ਆ। ਵਿਜੀਲੈਂਸ ਨੇ ਸ਼ਿਕੰਜਾ ਕੱਸਿਆ, 700 ਕਰੋੜ ਦੀ ਜਿਹੜੀ ਆਮਦਨ ਜਾਇਦਾਦ ਦੱਸਿਆ ਜਾ ਰਿਹਾ ਕਿ ਉਹਦੇ ਉੱਤੇ ਸ਼ਿਕੰਜਾ ਕੱਸਿਆ ਗਿਆ। ਇਸ ਤੋਂ ਬਾਅਦ ਜਿਹੜਾ ਕਿ ਲਗਾਤਾਰ ਹੁਣ ਜਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਮਜੀਠੀਏ ਦੀਆਂ ਜਿਹੜੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿ ਲੱਗਦਾ ਕਿ 2027 ਕਾਹਦੀ, ਮੈਨੂੰ ਲੱਗਦਾ ਕਿ ਲੰਬੀ ਜੇਲ੍ਹ ਦੇ ਵਿੱਚ ਜਾਣਾ ਪਊਗਾ ਮਜੀਠੀਏ ਨੂੰ, ਜਿਸ ਦੇ ਹਿਸਾਬ ਦੇ ਨਾਲ ਹੁਣ ਭਗਵੰਤ ਮਾਨ ਵੱਲੋਂ ਜਿਹੜਾ ਇੱਕ ਵੱਡਾ ਕਦਮ ਚੁੱਕਿਆ ਗਿਆ। ਸੂਤਰਾਂ ਦੇ ਮਿਲੇ ਜਾਣਕਾਰੀ ਮੁਤਾਬਕ ਇਹ ਗੱਲ ਕਲੀਅਰ ਹੋ ਗਈ ਕਿ ਚਾਰ ਕੇਸ ਅਜੇ ਪੈਂਡਿੰਗ ਹੋਰ ਪਏ ਆ, ਜਿਹੜੇ ਕਿ ਮਜੀਠੀਏ ਦੇ ਖਿਲਾਫ, ਜਿਹੜੇ ਹੋਰ ਜਿਹੜੇ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮਜੀਠੀਏ ਦੀ ਬੇਲ ਹੁੰਦੀ, ਉਸ ਤੋਂ ਪਹਿਲਾਂ ਹੀ ਜਿਹੜੇ ਉਹ ਕੇਸ ਆ ਮਜੀਠੀਏ ਨੂੰ ਦੱਬ ਲੈਣਗੇ। ਜਾਣੀ ਕਿ ਇੱਕ NDPS act, ਜਿਹੜਾ ਕਿ ਡਰੱਗ ਮਾਮਲਾ, ਜੇ ਤਾਂ ਤੁਹਾਨੂੰ ਪਤਾ ਕਿ ਚਿੱਟੇ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਚਿੱਟੇ ਦਾ ਵਪਾਰੀ ਆ। ਬੜੇ ਲੰਬੇ ਟਾਈਮ ਤੋਂ ਲੋਕਾਂ ਤੇ ਆਪਾਂ ਗੱਲ ਸੁਣਦੇ ਸੀ ਕਿ ਮਜੀਠੀਆ ਜੀ ਚਿੱਟੇ ਦਾ ਵਪਾਰੀ ਆ, ਇਹਨੇ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ, ਮਾਵਾਂ ਦੇ ਪੁੱਤ ਮਾਰੇ ਆ। ਅੱਜ ਉਹੀ ਮਜੀਠੀਆ ਉੱਥੇ ਡਰਿਆ, ਕੰਧਾਂ ਤੋਂ ਡਰਿਆ, ਜੇਲ੍ਹ ਕੈਦੀਆਂ ਤੋਂ ਡਰਿਆ, ਕਹਿੰਦਾ ਜੀ ਮੇਰੀ ਜੇਲ੍ਹ ਬਦਲੀ ਕਰ ਦਿਓ, ਮੈਨੂੰ ਐ ਨਾ ਹੋ ਜੇ, ਮੈਨੂੰ ਫਲਾਨਾ ਨਾ ਹੋ ਜੇ, ਮੈਨੂੰ ਧਮਕਾ ਨਾ ਹੋ ਜੇ। ਇੱਕ ਪਾਸੇ ਆਪਾਂ ਡਰਦੇ ਆ, ਇੱਕ ਪਾਸੇ ਬੜ੍ਹਕਾਂ ਮਾਰਦੇ ਆ, ਇਹ ਗੱਲ ਠੀਕ ਨਹੀਂ। ਆਪਾਂ ਇੱਥੇ ਕਿਸੇ ਦੀ ਇਹ ਨਹੀਂ ਕਰਦੇ, ਕਿਸੇ ਨੂੰ ਹੇਠੇ ਨਹੀਂ ਕਰਨਾ ਚਾਹੁੰਦੇ। ਇੱਥੇ ਮੈਂ ਕਿਸੇ ਦਾ ਉਹ ਨਹੀਂ, ਪਰ ਮੈਂ ਗੱਲ ਆ ਜਿਹੜੀ, ਜੋ ਗੱਲ ਸੱਚੀ ਆ ਉਹ ਸੱਚ ਹੋਊਗੀ। ਅੱਜ ਭਗਵੰਤ ਮਾਨ ਵੱਲੋਂ ਜਿਹੜਾ ਮੈਨੂੰ ਲੱਗਦਾ ਕਿ ਇੱਕ ਸਭ ਤੋਂ ਵੱਡਾ, ਜੇਕਰ ਅੱਜ ਭਗਵੰਤ ਮਾਨ ਮੁੱਖ ਮੰਤਰੀ ਬਣਿਆ, ਮੈਨੂੰ ਲੱਗਦਾ ਕਿ ਸਭ ਤੋਂ ਪਾਵਰਫੁੱਲ ਮੁੱਖ ਮੰਤਰੀ ਇਸ ਵੇਲੇ ਦਾ ਜਿਹੜਾ ਭਗਵੰਤ ਮਾਨ ਆ, ਕਿਉਂਕਿ ਬੇਸ਼ੱਕ ਜੋ ਮਰਜ਼ੀ ਆ, ਦੇਖੋ ਮੈਂ ਇਹ ਨਹੀਂ ਕਹਿੰਦਾ ਕਿ ਹਰ ਇੱਕ ਬੰਦਾ ਜਿਹੜਾ ਕਿ ਪੂਰੇ ਪੱਲਿਆਂ ਦਾ ਪੂਰਾ ਹੋਵੇ, ਪਰ ਜਿੱਥੇ ਉਹ ਗੱਲ ਕਰਨੀ ਬਣਦੀ ਆ ਉੱਥੇ ਬਣਦੀ ਆ। ਪਰ ਜੋ ਕੁਝ ਮਜੀਠੀਏ ਜਾਂ ਆਪਾਂ ਇਹ ਕਹਿ ਲਈਏ ਕਿ ਅਕਾਲੀ ਪਰਿਵਾਰ ਦੇ ਨਾਲ ਇੱਕ ਚੀਕਾਂ ਕਢਾ ਛੱਡੀਆਂ ਨੇ ਅਕਾਲੀਆਂ ਦੀਆਂ, ਇਹ ਆਪਾਂ ਸਭ ਤੋਂ ਤੁਸੀਂ ਜਾਣੀਓ ਕਿ ਅਕਾਲੀਆਂ ਨੇ ਸਭ ਤੋਂ ਵੱਧ ਜਿਹੜਾ ਪੰਜਾਬ ਦੇ ਵਿੱਚ ਘਾਣ ਕੀਤਾ, ਪੰਜਾਬ ਮਾਵਾਂ ਦੇ ਪੁੱਤ ਮਾਰੇ ਆ। ਇਹ ਗੱਲ ਸਰਕਾਰਾਂ ਵੱਲੋਂ ਕਹੀ ਜਾ ਰਹੀ ਹੈ, ਲੋਕਾਂ ਵੱਲੋਂ ਕਹੀ ਜਾ ਰਹੀ ਆ ਕਿ ਮਜੀਠੀਏ ਨੇ ਬੜੇ ਮਾਵਾਂ ਦੇ ਪੁੱਤ ਮਾਰੇ ਆ। ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤੇ ਇਹ ਦੋਸ਼ ਲੱਗਦੇ ਸੀ ਕਿ ਉਹਨੇ ਜਿਹੜਾ ਜਦੋਂ 1990-92 ਦਾ ਦਹਾਕਾ ਸੀ, ਜਾਂ ਆਪਾਂ 78 ਤੋਂ ਲੈ ਕੇ ਗੱਲ ਕਹੀਏ ਕਿ 78 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਉਸ ਨਰਕਧਾਰੀ ਜਿਸ ਨੇ 13 ਸਿੰਘ ਸ਼ਹੀਦ ਕੀਤੇ ਸੀ, ਕਰੀਬ 78 ਦੇ ਕਰੀਬ ਜਿਹੜਾ ਜ਼ਖਮੀ ਹੋ ਗਿਆ ਸੀ ਗੁਰਬਚਨ ਸਿੰਘ ਨਿਰੰਕਾਰੀ, ਉਸ ਨੂੰ ਜਿਹੜਾ ਉੱਥੋਂ ਕੱਢ ਕੇ ਜਿਹੜਾ ਉਦੋਂ ਸਮਾਗਮ ਪਹਿਲਾਂ ਉਹਦਾ ਕਰਾਇਆ ਗਿਆ, ਫਿਰ ਉੱਥੋਂ ਜਦੋਂ ਸਿੰਘ ਦਾ ਸ਼ਹੀਦ ਕਰ ਦਿੱਤੇ, ਫਿਰ ਉਹਨੂੰ ਕਰਨਾਲ ਦੇ ਵਿੱਚ ਜਿਹੜਾ ਸ਼ਿਫਟ ਕਰਾਇਆ ਉਹਦਾ ਕੇਸ, ਤੇ ਉਸ ਤੋਂ ਪਹਿਲਾਂ ਉਹਨੂੰ ਦਿੱਲੀ ਪਹੁੰਚਾਇਆ ਗਿਆ। ਉਸ ਤੋਂ ਬਾਅਦ 84 ਦੇ ਵਿੱਚ ਜੋ ਕੁਝ ਹੁੰਦਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਕਿਹੜੇ ਕਿਹੜੇ ਲੀਡਰ ਹੱਥ ਖੜੇ ਕਰਕੇ ਆਏ ਆ, ਕਿਹੜੇ ਕਿਹੜੇ ਨੇ ਗੱਦਾਰੀਆਂ ਕੀਤੀਆਂ, ਉਹਦੇ ਵਿੱਚ ਨਾਮ ਪ੍ਰਕਾਸ਼ ਬਾਦਲ ਦਾ ਸ਼ਾਮਲ ਆਉਂਦਾ। ਇੱਥੋਂ ਤੱਕ ਕਿ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਦੋਂ ਕਤਲ ਹੁੰਦਾ, ਜਦੋਂ ਕੋਹ ਕੋਹ ਕੇ ਸਵਰਨ ਘੋਟਣੇ ਵਰਗੇ ਸ਼ਹੀਦ ਕਰਦੇ ਆ, ਉਦੋਂ ਵੀ ਬਾਦਲ ਦਾ ਨਾਮ ਹੁੰਦਾ। ਕਹਿੰਦੇ ਬਾਦਲ ਪਲ ਪਲ ਦੀ ਬਾਦਲ ਨੂੰ ਖਬਰ ਸੀ। ਇਹ ਜਿਹੜੇ ਸਿੱਖੀ ਦਾ ਘਾਣ ਕੀਤਾ, ਤੁਸੀਂ ਬਰਗਾੜੀ ਤੱਕ ਆ ਜਾਓ, ਬੜਾ ਕੁਝ ਆ। ਜੇ ਆਪਾਂ ਲੰਮੀਆਂ ਲਿਸਟਾਂ ਚੱਕਣ ਲੱਗ ਜਾਈਏ, ਅੱਜ ਇਹ ਦੁਹਾਈਆਂ ਪਾ ਰਿਹਾ ਜੀ, ਅੱਜ ਅਕਾਲੀ ਦਲ ਨੂੰ ਖਤਰਾ, ਅਕਾਲੀ ਦਲ ਨੂੰ ਕੋਈ ਖਤਰਾ ਨਹੀਂ, ਅੱਜ ਹੈਗਾ ਗਾ ਬਾਦਲ ਦਲ ਨੂੰ ਖਤਰਾ ਹੈਗਾ। ਅਕਾਲੀ ਅਕਾਲ ਪੁਰਖ ਨੂੰ ਮੰਨਣ ਵਾਲਾ ਬੜਾ ਇੱਕ ਉੱਚਾ ਸੁੱਚਾ ਜਿਹੜਾ ਸ਼ਬਦ ਆ, ਉਹਨੂੰ ਜਿਹੜਾ ਬਦਨਾਮ ਕੀਤਾ ਇਹਨੇ ਕੀਤਾ ਬਾਦਲ ਅਕਾਲੀ ਦਲ ਵੱਲੋਂ ਜਿਹੜਾ ਕੀਤਾ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਵੱਲੋਂ ਜਿਹੜਾ ਇਹ ਲੱਗਦਾ ਕਿ ਲੰਬੀਆਂ ਛੁੱਟੀਆਂ ਤੇ ਹੁਣ ਜਿਹੜਾ ਮਜੀਠੀਆ ਜਾਊਗਾ, ਇਹਨੂੰ ਜਿਹੜਾ ਇਹਦੀ ਹੁਣ ਖੈਰ ਨਹੀਂ ਜਾਪਦੀ, ਕਿਉਂਕਿ ਸਭ ਤੋਂ ਵੱਡਾ ਐਕਸ਼ਨ ਜਿਹੜਾ ਭਗਵੰਤ ਮਾਨ ਜਿਹੜਾ ਹੁਣ ਲੈਣ ਜਾ ਰਿਹਾ ਕਿ ਦੱਸਿਆ ਜਾ ਰਿਹਾ ਕਿ ਐਨਡੀਪੀਐਸ ਜਿਹੜੇ ਤਹਿਤ ਮੁਕੱਦਮਾ ਉਹਦੇ ਉੱਪਰ ਜਿਹੜਾ ਦਰਜ ਹੋਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮਜੀਠੀਏ ਦੀਆਂ ਹੋਰ ਵੀ ਮੁਸ਼ਕਲਾਂ ਵਧਣਗੀਆਂ। ਹੋ ਸਕਦਾ ਕਿ ਅੱਜ ਸਿਆਸੀ ਪਿੜਾਂ ਦੇ ਵਿੱਚ ਲੋਕਾਂ ਦਾ ਅੱਜ ਆਪਣੇ ਭਰਮਾਉਣ ਦੀ ਖਾਤਰ ਬੇਸ਼ੱਕ ਸੁਖਬੀਰ ਬਾਦਲ ਵੱਲੋਂ ਰੁਪਈਆਂ ਦੇ ਕਹਿੰਦੇ ਗੱਫੇ ਵੰਡੇ ਜਾ ਰਹੇ ਆ, ਖੁੱਲੇ ਰੁਪਈਏ ਦਿੱਤੇ ਜਾ ਰਹੇ ਹੜ੍ਹ ਪੀੜਤਾਂ ਨੂੰ। ਚਲੋ ਭਾਈ ਵਧੀਆ ਗੱਲ ਆ, ਕਿਸੇ ਦਾ ਜੇਕਰ ਕੋਈ ਤੁਹਾਡੇ ਕੋਲ ਰੁਪਈਏ ਨੇ, ਤੁਸੀਂ ਪੰਜਾਬ ਦਾ ਲੁੱਟਿਆ ਰੁਪਈਆ, ਸ਼੍ਰੋਮਣੀ ਕਮੇਟੀ ਦਾ ਲੁੱਟਿਆ ਰੁਪਈਆ, ਤੁਹਾਡੇ ਕੋਲੇ ਬੜੀਆਂ ਜਾਇਦਾਦਾਂ ਨੇ, ਬੜਾ ਕੁਝ ਆ, ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਜੇ ਤੁਸੀਂ ਰੁਪਈਏ ਦੇ ਵੀ ਦਿੱਤੇ, ਕੋਈ ਅਹਿਸਾਨ ਨਹੀਂ ਕੀਤਾ, ਅਸੀਂ ਚਲੋ ਇਹਦਾ ਧੰਨਵਾਦ ਕਰਦੇ ਹਾਂ ਤੁਹਾਡਾ, ਚਲੋ ਤੁਸੀਂ ਦਿੱਤੇ ਰੁਪਈਏ।
ਪਰ ਲੋਕਾਂ ਨੂੰ ਇੱਕ ਬੜਾ ਇੱਥੇ ਸਮਝਣਾ ਪਊਗਾ, ਕਿਤੇ ਰੁਪਈਆਂ ਪਿੱਛੇ ਨਾ ਫਿਰ ਜਿਓ। 1978 ਦਾ ਦਹਾਕਾ ਦੇਖ ਲਿਓ, 1984 ਦਾ ਦਹਾਕਾ ਦੇਖ ਲਿਓ, ਬਰਗਾੜੀ ਦਾ ਦਹਾਕਾ ਦੇਖ ਲਿਓ। ਸਾਡੀਆਂ ਜਿਹੜੀਆਂ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਦੀਆਂ, ਇਹਦਾ ਜਿਹੜਾ ਇਨਸਾਫ ਕਿਤੇ ਰੁਪਈਆਂ ਪਿੱਛੇ ਮੁੱਲ ਨਹੀਂ ਵੱਟੀਦਾ। ਇੱਥੇ ਉਹ ਸਰਕਾਰਾਂ ਰਹੀਆਂ ਨੇ ਜਿਨ੍ਹਾਂ ਨੇ ਸਿੱਖਾਂ ਦੇ ਸਿਰਾਂ ਦਾ ਮੁੱਲ ਪਾ ਪਾ ਕੇ ਆਪਣੀਆਂ ਸਰਕਾਰਾਂ ਨੂੰ ਕਾਇਮ ਰੱਖਿਆ। ਪਰ ਇੱਥੇ ਬੜਾ ਇੱਕ ਦਿਲਚਸਪ ਗੱਲ ਇਹ ਆ ਕਿ ਜਿਹੜਾ ਕਿ ਇੱਥੇ ਧਾੜਵੀ ਆਉਂਦੇ ਆ, ਉਹ ਪੰਜਾਬ ਨੂੰ ਲੁੱਟ ਕੇ ਲੈ ਜਾਂਦੇ ਆ, ਉਹ ਚਾਹੇ ਦਿੱਲੀ ਵੱਲ ਹੋਣ, ਚਾਹੇ ਇਹ ਅਕਾਲੀ ਹੋਣ, ਆਰਐਸਐਸ ਦੇ ਨਾਲ ਇਹਨਾਂ ਦੇ ਸਮਝੌਤੇ ਹੋਣ, ਦਿੱਲੀ ਵਾਲਿਆਂ ਦੇ ਨਾਲ ਇਹਨਾਂ ਦੇ ਸਮਝੌਤੇ ਹੋਣ। ਅੱਜ ਕਹਿੰਦੇ ਆ ਕਿ ਸਾਡਾ ਜੀ ਸਮਝੌਤਾ ਨਹੀਂ, ਅਸੀਂ ਜੀ ਕੁਰਸੀ ਵਗਾਹ ਕੇ ਮਾਰੀ ਹਰਸਿਮਰਤ ਕੌਰ ਬਾਦਲ ਨੇ। ਤੁਸੀਂ ਉਦੋਂ ਕੁਰਸੀ ਵਗਾਹ ਕੇ ਮਾਰੀ ਜਦੋਂ ਕਿਸਾਨਾਂ ਨੇ ਤੁਹਾਨੂੰ ਭਾਈ ਇੱਕ ਗੱਲ ਦੇ ਵਿੱਚ ਤੁਹਾਡੇ ਅੰਗੂਠਾ ਦਿੱਤਾ ਕਿ ਜੇਕਰ ਇਹ ਤਿੰਨ ਖੇਤੀ ਵਾਲੇ ਕਾਨੂੰਨ ਬਿੱਲ ਵਾਪਸ ਨਾ ਹੋਏ ਤਾਂ ਅਸੀਂ ਘਿਰਾਓ ਕਰਾਂਗੇ, ਤੇ ਤੁਹਾਡਾ ਕਰਦਾ ਰਿਹਾ, ਤੁਹਾਡਾ ਜੀਣਾ ਦੁੱਭਰ ਕਰ ਦਿੱਤਾ ਸੀ ਅਕਾਲੀਆਂ ਦਾ। ਬੇਅਦਬੀ ਸਮੇਂ ਤੁਹਾਡਾ ਕੋਈ ਵਰਕਰ ਬਾਹਰ ਨਹੀਂ ਨਿਕਲਦਾ ਸੀ, ਲੀਡਰ ਦੀ ਤਾਂ ਵੱਡੀ ਗੱਲ ਆ। ਪਰ ਅੱਜ ਦੇ ਜਿਹੜੇ ਟਾਈਮ ਦੇ ਵਿੱਚ ਅੱਜ ਹਾਲਾਤ ਨੇ ਜੋ ਅਕਾਲੀ ਦਲ ਦੇ, ਅੱਜ ਅਕਾਲੀ ਦਲ ਕਹਿੰਦਾ ਕਿ ਸਾਡੀ ਸਰਕਾਰ ਆਉਣ ਦੇ, ਅਸੀਂ ਫਲਾਣੇ ਨੂੰ ਅੰਦਰ ਕਰ ਦਾਂਗੇ, ਅਸੀਂ ਧਮਕੇ ਨੂੰ ਅੰਦਰ ਕਰ ਦਾਂਗੇ। ਕੀ ਭਾਈ ਸਰਕਾਰਾਂ ਕੋਲੇ ਇਹੀ ਕੰਮ ਰਹਿ ਗਿਆ ਕਿ ਤੁਸੀਂ ਫਲਾਣੇ ਨੂੰ ਅੰਦਰ ਕਰ ਦਿਓ, ਧਮਕੇ ਨੂੰ ਅੰਦਰ ਕਰ ਦਿਓ? ਪੰਜਾਬ ਦਾ ਕਦੇ ਸੋਚਿਆ? ਅੱਜ ਇੱਕ ਵਾਇਰਲ ਵੀਡੀਓ ਹੋ ਰਹੀ ਆ, ਪਾਕਿਸਤਾਨ ਦੀ ਸੀਐਮ ਮਰੀਅਮ ਜਿਹੜੀ ਨਵਾਜ਼ ਆ, ਉਹਦੇ ਵੱਲੋਂ ਜਿਹੜਾ 10-10 ਲੱਖ ਰੁਪਇਆ ਮਕਾਨਾਂ ਨੂੰ ਦਿੱਤਾ ਜਾ ਰਿਹਾ ਪੰਜਾਬ ਦਿਆਂ ਨੂੰ, 5-5 ਇੱਕ ਪਸ਼ੂ ਦਾ, 5-5 ਲੱਖ ਰੁਪਇਆ ਇੱਕ ਪਸ਼ੂ ਮਰੇ ਦੇ ਦਿੱਤਾ ਜਾ ਰਿਹਾ। ਇਹ ਜਿਹੀਆਂ ਸਿਆਸਤਾਂ ਕਰੋ ਭਾਈ, ਇਹ ਪੰਜਾਬ ਦੇ ਦੁੱਖਾਂ ਦਾ ਜਦੋਂ ਦੁੱਖ ਆਉਂਦੇ ਆ, ਉਹਦੇ ਪੰਜਾਬ ਨਾਲ ਖੜਨਾ ਚਾਹੀਦਾ ਹਰ ਇੱਕ ਨੂੰ ਗੱਲ ਹੈ, ਚਾਹੇ ਭਗਵੰਤ ਮਾਨ ਆ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ। ਤੇ ਹੁਣ ਇਸ ਵੀਡੀਓ ਨੂੰ ਤੁਸੀਂ ਆਪਣੇ ਪੱਧਰ ਤੇ ਜ਼ਰੂਰ ਸ਼ੇਅਰ ਮੈਨੂੰ ਕਰੋਗੇ, ਮੈਨੂੰ ਲੱਗਦਾ ਕਿ ਤੁਹਾਡੇ ਤੇ ਉਮੀਦ ਆ ਕਿ ਤੁਸੀਂ ਜ਼ਰੂਰ ਇਸ ਤੇ ਸ਼ੇਅਰ ਕਰੋਗੇ। ਆਪਣੇ ਕਮੈਂਟ ਜ਼ਰੂਰ ਲਿਖ ਦਿਓ ਕਿ ਕਿੱਥੇ ਕਿੱਥੇ ਅਕਾਲੀਆਂ ਨੇ ਘਾਣ ਕੀਤਾ ਭਾਈ, ਕਿਹੜਾ ਕਿਹੜਾ ਇਹਨਾਂ ਬਾਦਲ ਨੇ ਕੀਤਾ, ਜਿਹੜਾ ਰਹਿ ਗਿਆ ਤੇ ਉਹਦਾ ਜਿਹੜੀ ਪੂਰਤੀ ਆ ਉਹ ਕੌਣ ਕਰ ਰਿਹਾ। ਅੱਜ ਮਜੀਠੀਆ ਅੱਜ ਜੇਲ੍ਹ ਦੇ ਵਿੱਚ ਤੜਫ ਰਿਹਾ, ਅੱਜ ਜੇਲ੍ਹ ਦੇ ਵਿੱਚੋਂ ਚੁਕੰਦਰਾਂ ਤੋਂ, ਚੂਹਿਆਂ ਤੋਂ, ਕੋੜ੍ਹ ਕਿਰਲੀਆਂ ਤੋਂ ਡਰ ਰਿਹਾ, ਅੱਜ ਕੈਦੀਆਂ ਤੋਂ ਡਰ ਲਿਆ, ਅੱਜ ਸਤਾ ਰਿਹਾ, ਡਰ ਸਤਾ ਰਿਹਾ, ਜਿਹੜਾ ਕਿ ਸਿਕਿਉਰਿਟੀ, ਜ਼ੈਡ ਸਿਕਿਉਰਿਟੀ ਲੈ ਕੇ ਜਿਹੜੀਆਂ ਫੜਾਂ ਮਾਰਨੀਆਂ ਬੜੀਆਂ ਔਖੀਆਂ ਹੁੰਦੀਆਂ ਨੇ, ਕਹਿੰਦੇ ਹੁੰਦੇ ਆ। ਤੇ ਅੱਜ ਉਹ ਫੜਾਂ ਨੇ ਜਿਹੜੀਆਂ ਕਿ ਮਜੀਠੀਏ ਦੀਆਂ ਅੱਜ ਚੀਕਾਂ ਨਿਕਲਦੀਆਂ ਦਿਖਾਈ ਦੇ ਰਹੀਆਂ ਨੇ। ਅੱਜ ਮਜੀਠੀਆ ਉਹ ਜੇਲ੍ਹ ਦੇ ਵਿੱਚ ਕਹਿੰਦੇ ਇੱਕ ਬੱਚੇ ਵਾਂਗ ਰੋ ਰਿਹਾ ਗਾ। ਇਹ ਹਾਲਤ ਅੱਜ ਬਣੀ ਹੋਈ ਆ। ਧੰਨ ਨੇ ਉਹ ਸਿੱਖ ਜਿਹੜੇ ਨੇ ਕਿ 30-30, 32-32 ਸਾਲ ਹੋ ਗਏ, ਪਰ ਉਹਨਾਂ ਦੇ ਨਾਲ ਅਸੀਂ ਤੁਲਨਾ ਤਾਂ ਨਹੀਂ ਕਰ ਸਕਦੇ। ਇੱਕ ਪਾਸੇ ਤਾਂ ਗੁਰੂ ਦਾ ਉਹ ਸਿੱਖ ਜਿਹੜੇ ਕਿ ਗੁਰਬਾਣੀ ਦੇ ਆਸਰੇ ਜਿਉਂਦੇ ਆ, ਦੂਜੇ ਉਹ ਪਾਸੇ ਲੋਕ, ਧਾਰਮਿਕ ਲੋਕ ਜਿਨ੍ਹਾਂ ਨੇ ਪੰਜਾਬ ਦਾ ਇੱਥੇ ਲੁੱਟ ਕੇ ਖਾਧਾ, ਪੰਜਾਬ ਦੇ ਲੋਕਾਂ ਦੇ ਜਿਹੜੇ ਸੱਥਰ ਵਿਛਾਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।